नशे की रोकथाम के लिए पंजाब सरकार ने सख्त रुख इख्तार कर लिया है मुख्यमंत्री भगवंत सिंह मां ने नशे को खत्म करने के लिए पुलिस अधिकारियों को लगातार निर्देश देना भी शुरू कर दिया है उनके निर्देशानुसार पुलिस पार्टी भी एक्शन मोड में नजर आ रही है जिनकी तरफ से लगातार नशा तस्करों के खिलाफ मोर्चा खोल दिया गया है लगातार सर्च अभियान चलाए जा तस्वीरें अमृतसर से सामने आ रही हैं जहां पर एसएसपी देहाती पी सिंह ने अपनी पुलिस पार्टी के साथ मिलकर मोहल्ला शेखपुरा में करीब साढ़े ग्यारह बजे सर्च ऑपरेशन चलाया और नशा तस्करों के घरों की तलाशी ली एस एस पी देहा मनिन्दर सिंह ने कहा कि मुख्यमंत्री भगवंत सिंह मान और डीजीपी गौरव यादव की हिदायतों पर नशे को जड़ से खत्म करने के लिए अलग अलग शहरों और गाँव में सर्च ऑपरेशन कर रहे हैं जिस दौरान नशा तस्कर के पास नजायज प्रॉपर्टियों को भी रेस किया जा रहा है और सख्त एक्शन लिया जा रहा है ਸ਼੍ਰੀ ਗੌਰਵ ਯਾਦਵ ਜੀ ਨੇ ਸਖਤ ਨਿਸ਼ਿਸ਼ਾ ਨਿਰਦੇਸ਼ ਸਾਨੂੰ ਦਿੱਤੇ ਨੇ ਕਿ ਜਿੱਥੇ ਵੀ ਮੁਹੱਲੇ ਪਿੰਡਾਂ ਚ ਸੱਥਾਂ ਚ ਜਿੱਥੇ ਵੀ ਇਨਫੋਰਮੇਸ਼ਨ ਸਾਨੂੰ ਆਂਦੀ ਹੈ ਕਿ ਨਸ਼ਾ ਤਸਕਰੀ ਹੋ ਰਹੀ ਹੈ ਨਸ਼ਾ ਦੀ ਵੰਡ ਹੋ ਰਹੀ ਹੈ ਉੱਥੇ ਸਪੈਕਟਿਵਿਟੀ ਐਕਸ਼ਨ ਦਾ ਬਹੁਤ ਵੱਡਾ ਲਿਆ ਗਿਆ ਹੈ ਉਸੇ ਲੜੀ ਤਹਿਤ ਅੰਮ੍ਰਿਤਸਰ ਰੂਰਲ ਪੁਲਿਸ ਨੇ ਅੱਜ 6 ਸਬਡਿਵੀਜ਼ਨਸ ਚ ਕੈਸੋ ਆਪਰੇਸ਼ਨ ਚਲਾਏ ਨੇ ਤੇ ਮੈਂ ਮੇਰੇ ਐਸਪੀ ਸਹਿਬਾਨ ਡੀਐਸਪੀ ਸਹਿਬਾਨ ਮੇਰੀ ਪੂਰੀ ਫੋਰਸ ਅਸੀਂ ਅੱਜ ਇੱਥੇ ਜੰਡੇਆਲਾ ਗੁਰੂ ਵਿਖੇ ਇੱਕ ਕੈਸ ਆਪਰੇਸ਼ਨ ਅਸੀਂ ਸੁਪਰਵਾਈਜ਼ ਕਰ ਰਹੇ ਹਾਂ ਜਿਹਦੇ ਤਹਿਤ ਅਸੀਂ ਵੱਖ-ਵੱਖ ਟੀਮਾਂ ਤਹਿਤ ਇੱਥੇ 6 ਨਾਕੇ ਨਾਕਾਬੰਦੀ ਕਰਕੇ ਇਲਾਕੇ ਦੀ ਇੱਥੇ ਦੇ ਜਿਹੜੇ ਅਨੂ ਬਦਨਾਮ ਸਮਗਲਰਸ ਦੀ ਜਾਂ ਬਦਨਾਮ ਇਦਾਂ ਦੇ ਲੋਕ ਜਿਹੜੇ ਤਸ਼ਕਰੀ ਦੇ ਇਨਵੋਲਡ ਨੇ ਉਹਨਾਂ ਦੇ ਘਰਾਂ 'ਚ ਅਸੀਂ ਰੇਡਸ ਕਰ ਰਹੇ ਹਾਂ ਤੇ ਸਾਨੂੰ ਪੂਰੀ ਉਮੀਦ ਹੈ ਕਿ ਅਸੀਂ ਇਸ ਅੱਜ ਦੀ ਮੁਹਿੰਮ ਤਹਿਤ ਕੋਈ ਨਾ ਕੋਈ ਪੋਜ਼ਿਟਿਵ ਰਿਜ਼ਲਟ ਲੈ ਕੇ ਆਵਾਂਗੇ ਤੇ ਜਿਹੜੀਆਂ ਸਾਨੂੰ ਸਰਕਾਰ ਵੱਲੋਂ ਤੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਦਿਸ਼ਾ ਨਿਰਦੇਸ਼ ਦਿੱਤੇ ਗਏ ਨੇ ਅਸੀਂ ਉਹਨਾਂ ਦੀ ਸਖਤ ਪਾਲਣਾ ਕਰਾਂਗੇ ਕਿੰਨੀਆਂ ਟੀਮਾਂ ਜਿਹੜੀਆਂ ਆ ਮੈਂ ਤਿਆਰ ਕੀਤੀਆਂ ਸਾਡੀਆਂ ਜੀ 10 ਟੀਮਾਂ ਨੇ ਸੋ ਆਪਰੇਸ਼ਨਸ ਇਹਦੇ ਇਲਾਵਾ ਪੰਜ ਸਬਡਿਵੀਜ਼ਨਾਂ ਚ ਤਿੰਨ ਤਿੰਨ ਵੱਖਰੀਆਂ ਟੀਮਾਂ ਉਹਨਾਂ ਦੀਆਂ ਨੇ ਇੱਥੇ 6 ਨਾਕਾ ਪੁਆਇੰਟਸ ਅਸੀਂ ਆਈਡੈਂਟੀਫਾਈ ਕੀਤੇ ਹੋਏ ਤੁਸੀਂ ਜਾ ਕੇ ਦੇਖ ਸਕਦੇ ਹੋ ਕਿ ਉੱਥੇ ਨਿਕਲਣ ਦਾ ਕੋਈ ਰਾਹ ਨਹੀਂ ਸਰ ਇੱਕੋ ਟਾਈਮ ਤੇ ਹੋ ਰਿਹਾ ਸਾਰੇ ਸਾਰੇ ਸਾਈਮਲਟੇਨੀਅਸਲੀ ਕੀ ਸਾਰੇ ਜਿਹੜੀ ਸਬਡਿਵੀਜ਼ਨਸ 'ਚ ਅਸੀਂ ਸਾਈਮਲਟੇਨੀਅਸਲੀ ਸਾਡੇ ਐਸਪੀ ਹੈੱਡਕੁਆਰਟਰ ਸਾਹਿਬ ਐਸਪੀ ਡੀ ਸਾਹਿਬ ਨੇ ਬੈਠ ਕੇ ਬੜੇ ਵਧੀਆ ਤਰੀਕੇ ਨਾਲ ਇੱਕ ਇਹ ਡਿਪਲॉयਮੈਂਟ ਚਾਰਟ ਤਿਆਰ ਕੀਤਾ ਸੀਗਾ ਜਿਹੜਾ ਸੀਕ੍ਰੀਟ ਅਸੀਂ ਰੱਖਿਆ ਤੇ ਅਸੀਂ ਪੂਰਾ ਪਲਾਨ ਜਿਹੜਾ ਹੈਗਾ ਕੋਆਰਡੀਨੇਟਡ ਤਰੀਕੇ ਨਾਲ ਕਰ ਰਹੇ ਹਾਂ ਲੀਕੇਜ ਦੇ ਕਿੰਨੇ ਕ ਚਾਂਸ ਰਹਿੰਦੇ ਨੇ ਸਰ ਇਹੋਗੇ ਵੱਡੇ ਆਪਰੇਸ਼ਨ ਚ ਵਿੱਚ ਜਿਹੋ ਲੀਕੇਜ ਹੁੰਦੀ ਹੈ ਫਿਰ ਸਾਰੇ ਤਸਕਰ ਜਿਹੜੇ ਪਹਿਲੇ ਹੀ ਚੱਕੰਨੇ ਹੋ ਜਾਂਦੇ ਨੇ ਦੇਖੋ ਜੀ ਅ ਅੱਜ ਜੇ ਨਹੀਂ ਫੜੇ ਜਾਣਗੇ ਤਾਂ ਕੱਲ ਫੜੇ ਜਾਣਗੇ ਪੁਲਿਸ ਇਜ਼ ਵੈਰੀ ਸਟ੍ਰਿਕਟ ਇਸ ਮਾਮਲੇ ਸਾਨੂੰ ਡੀਜੀਪੀ ਸਾਹਿਬ ਨੇ ਸਖਤ ਦਿਸ਼ਾ ਨਿਰਦੇਸ਼ ਦਿੱਤੇ ਨੇ ਕਿ ਇੱਕ ਵੀ ਬੰਦਾ ਜਿਹੜਾ ਨਸ਼ਾ ਦਾ ਸਕਰੀਚ ਇਨਵੋਲਡ ਹੈ ਉਹ ਬਖਸ਼ਿਆ ਨਹੀਂ ਜਾ। ਲਗਾਤਾਰ ਕੈਸੋ ਆਪਰੇਸ਼ਨਸ ਜਿਹੜੇ ਕੀ ਜਾ ਰਹੇ ਨੇ। ਲਗਾਤਾਰ ਕੈਸੋ ਆਪਰੇਸ਼ਨਸ ਚੱਲਣਗੇ, ਸਾਡੇ ਸੀਕ੍ਰੀਟ ਆਪਰੇਸ਼ਨਸ ਚੱਲਣਗੇ, ਸਾਡੀਆਂ ਜਿਹੜੀਆਂ ਟੀਮਾਂ ਨੇ ਉਹਨਾਂ ਤੇ ਚੜ੍ਹ ਕੇ ਰਹਿਣਗੇ। ਪਰ ਪਹਿਲਾਂ ਵੀ ਕੈਸੋ ਆਪਰੇਸ਼ਨ ਹੋਏ ਕੀ ਉਹ ਵਿੱਚ ਹੱਥ ਲਾਇਆ ਗਿਆ। ਜਿਹੜੇ ਕੈਸੋ ਆਪਰੇਸ਼ਨਸ ਪਹਿਲਾਂ ਸੀਗੇ ਉਹਨਾਂ 'ਚ ਵੀ ਪਰਚੇ ਦਰਜ ਹੋਏ ਸੀਗੇ ਸਮਗਲਰਸ ਦੇ ਅਗੇਂਸਟ। ਅੱਜ ਵੀ ਸਾਨੂੰ ਪੂਰੀ ਉਮੀਦ ਹੈ ਕਿ ਸਾਡੀ ਜਿਵੇਂ ਟੀਮਾਂ ਨੇ ਵਧੀਆ ਤਰੀਕੇ ਨਾਲ ਘੇਰਾਬੰਦੀ ਕੀਤੀ ਹੈ, ਪ੍ਰੋਪਰਲੀ ਘਰ ਆਈਡੈਂਟੀਫਾਈ ਕੀਤੇ ਨੇ, ਸਮਗਲਰਸ ਆਈਡੈਂਟੀਫਾਈ ਕੀਤੇ ਨੇ ਤੇ ਉਹਨਾਂ ਤੇ ਵੀ ਪਰਚੇ ਅੱਜ ਵੀ ਦਿੱਕਤ ਆ ਰਹੀ ਹੈ ਸਬਕਸ਼ਨ ਦੇ ਬਾਵਜੂਦ ਵੀ ਸਮੈਗ ਵੇਚ ਰਹੀ ਹੈ ਨਹੀਂ ਇਸੇ ਕਰਕੇ ਜੀ ਜੇ ਇਸੇ ਦਿਸ਼ਾ ਨਿਰਦੇਸ਼ ਸਾਨੂੰ ਇਸੇ ਲਈ ਸਟ੍ਰਿਕਟ ਮਿਲੇ ਨੇ ਕਿ ਜਿਹੜੇ ਅਸੀਂ ਪਬਲਿਕ ਦੇ ਸਹਿਯੋਗ ਨਾਲ ਜਿੱਥੇ ਕੀ ਤੁਹਾਨੂੰ ਇਨਫੋਰਮੇਸ਼ਨ ਮਿਲਦੀ ਹੈ ਕਿ ਇੱਥੇ ਸਮੈਗ ਵੇਚੀ ਰਹੀ ਹੈ ਇੱਥੇ ਨਸ਼ਾ ਵਿਕ ਰਿਹਾ ਹੈ ਸਾਨੂੰ ਇਨਫਰਮੇਸ਼ਨ ਆਏਗੀ ਤੇ ਅਸੀਂ ਸਟ੍ਰਿਕਟ ਐਕਸ਼ਨ ਲਵਾਂਗੇ ਤੇ ਉਹ ਜਿਹੜੇ ਬੰਦੇ ਇਨਵੋਲਡ ਨੇ ਉਹਨਾਂ ਨੂੰ ਪੰਜਾਬ ਸਰਕਾਰ ਤੋਂ ਮੈਸੇਜ ਪਾਈ ਗਈ ਹੈ ਜਿਹਦੇ ਵਿੱਚ ਹਾਲਚੀਮਾ ਜੀ ਜਿਹੜੇ ਨੇ ਉਹ ਗਵਾਹੀ ਕਰਨਗੇ ਕਿ ਹਰਪਾਲ ਜੀ ਦੇ ਵੱਲੋਂ ਤੁਹਾਨੂੰ ਆਦੇਸ਼ ਜਿਹੜੇ ਨੇ ਉਹ ਜਾਰੀ ਕੀਤੇ ਬਿਲਕੁਲ ਜੀ ਕੱਲ ਸਾਰਿਆਂ ਦੀ ਮੀਟਿੰਗ ਹੋਈ ਸੀਗੀ ਡੀਸੀ ਸਹਿਬਾਨਾਂ ਦੀ ਐਸਐਸਪੀ ਸਹਿਬਾਨ ਸੀਗੇ ਸਾਡੇ ਸੀਨੀਅਰ ਪੁਲਿਸ ਆਫੀਸਰਸ ਸੀਗੇ ਐਡਮਿਨਿਸਟ੍ਰੇਸ਼ਨ ਦੇ ਆਫੀਸਰਸ ਸੀਗੇ ਸਾਰਿਆਂ ਨੂੰ ਇਨਸਟਰਕਸ਼ਨਸ ਨੇ ਕਿ ਜਿਸ ਵੀ ਤਰੀਕੇ ਨਾਲ ਸਹਿਯੋਗ ਚਾਹੀਦਾ ਅਸੀਂ ਸਾਰੇ ਇੱਕ ਟੀਮ ਦੇ ਤਹਿਤ ਕੰਮ ਕਰ ਰਹੇ ਨੇ ਐਦਾਂ ਨਹੀਂ ਹੈ ਕਿ ਪੁਲਿਸ ਵੱਖਰਾ ਕੰਮ ਕਰ ਰਹੀ ਹੈ ਸਿਵਲ ਐਡਮਿਨਿਸਟ੍ਰੇਸ਼ਨ ਵੱਖਰਾ ਬਿਲਕੁਲ ਇਦਾਂ ਨਹੀਂ ਹੈ ਡੀ ਐਡਿਕਸ਼ਨ ਸੈਂਟਰ ਸ킬 ਡਿਵੈਲਪਮੈਂਟ ਚ ਡੀ ਸੀ ਮੈਡਮ ਵੀ ਬਹੁਤ ਜ਼ਿਆਦਾ ਵਧੀਆ ਤਰੀਕੇ ਨਾਲ ਕੰਮ ਕਰ ਰਹੇ ਨੇ ਅੱਜ ਸ਼ਾਮ ਨੂੰ ਵੀ ਉਹਨਾਂ ਦੀ ਇੱਕ ਸਕਿੱਲ ਡਿਵੈਲਪਮੈਂਟ ਦਾ ਇੱਕ ਇਨੀਸ਼ੀਏਟਿਵ ਹੈਗਾ ਰੀਹੈਬਿਲੀਟੇਸ਼ਨ ਸੈਂਟਰ ਚ ਉਹ ਇਨੋਗਰੇਟ ਹੋਏਗਾ ਆਉਣ ਵਾਲੇ ਦਿਨਾਂ ਚ ਇਦਾਂ ਦੇ ਹੋਰ ਵੀ ਪ੍ਰੋਗਰਾਮ ਅੰਮ੍ਰਿਤਸਰ ਦੇ ਹੱਥੀਂ ਚੱਲ ਰਿਹਾ ਹੈ ਲੋਕਾਂ ਦਾ ਕੀ ਸਹਿਯੋਗਤਨ ਮਿਲ ਰਿਹਾ ਹੈ ਲੋਕਾਂ ਦਾ ਜੀ ਪੂਰਨ ਸਹਿਯੋਗ ਹੈ ਲੋਕੀ ਬਿਲਕੁਲ ਹੀ ਵਧੀਆ ਤਰੀਕੇ ਨਾਲ ਸਾਹਮਣੇ ਆ ਕੇ ਸਾਨੂੰ ਪੋਜ਼ਿਟਿਵ ਇਨਫੋਰ ਇਨੂੰ ਤੁਸੀਂ ਇਹਦੇ ਅਗੇਂਸਟ ਐਕਟ ਕਰੋ ਤੇ ਜਿਵੇਂ ਜਿਵੇਂ ਅਸੀਂ ਐਕਟ ਕਰੀ ਜਾ ਰਹੇ ਹਾਂ ਓਵੇਂ ਓਵੇਂ ਹੋਰ ਲੋਕਾਂ 'ਚ ਹੌਸਲਾ ਬੁਲੰਦ ਹੋ ਰਿਹਾ ਹੈ ਤੇ ਜਿਹੜੇ ਨਸ਼ਾ ਤਸਕਰਾਂ ਦੇ ਅਗੇਂਸਟ ਪੂਰਵੀ ਜ਼ਿਆਦਾ ਐਕਸ਼ਨ ਸਟ੍ਰਿਕਟ ਹੁੰਦਾ ਹੈ ਨਸ਼ਾ ਤਸਕਰਾਂ ਜਿਹੜੀਆਂ ਪ੍ਰੋਬਲਮੀਆਂ ਦੇ ਮਾਮਲੇ ਨੇ ਉਹਨਾਂ ਨੂੰ ਫ੍ਰੀਡ ਕੀਤਾ ਜਾਵੇਗਾ ਉਹਦੇ ਵਿੱਚ ਜ਼ਿਕਰ ਮਾਮਲੇ 30000 ਹੁਣ ਤੱਕ ਸਰਕਾਰ ਦਾ ਜਿਵੇਂ ਦਵਾ ਕਿ 3 ਸਾਲ ਦਾ ਰਿਪੋਰਟ卡 ਜਿਹੜਾ ਉਹਨਾਂ ਦੇ ਵਿੱਚ 30000 ਜਿਹੜੇ ਅਪਰਾਧਿਕ ਮਾਮਲੇ ਰਿਸ਼ੇ ਨੂੰ ਰੱਖ ਕੇ ਉਹ ਦਰਜ ਕੀਤੇ ਗਏ ਲੇਕਿਨ ਉਹਦੇ ਬਾਅਦ ਜਿਹੜਾ ਹੈਗਾ ਜੇਕਰ ਫਿਰ ਵੀ ਨਸ਼ਾ ਵੇਚ ਰਿਹਾ ਹੈਗਾ ਤਾਂ ਕਿਤੇ ਨਾ ਕਿਤੇ ਲੂਕ ਬੋਲ ਜਿਹੜੇ ਹੈਗੇ ਕਿਹੜੇ ਪ੍ਰੈਜ਼ੀਡੈਂਟ ਨਹੀਂ ਇਦਾਂ ਹੈ ਜੀ ਜਿਹੜੇ ਸਾਨੂੰ ਹੁਣ ਦਿਸ਼ਾ ਨਿਰਦੇਸ਼ ਮਿਲੇ ਨੇ ਕਿ ਅਸੀਂ ਪੂਰੀਆਂ ਪੂਰਨ ਤੌਰ ਤੇ ਸਪਲਾਈ ਚੇਨਸ ਤੋੜ ਦੇਣੀਆਂ ਨੇ ਚੰ ਪੂਰੀਆਂ ਸਪਲਾਈ ਚੇਨ ਜਿੰਨੀਆਂ ਵੀ ਹੈਗੀਆਂ ਜਿਹੜੇ ਵੀ ਬੰਦੇ ਇਨਵੋਲਡ ਨੇ ਉਸ ਉਹ ਸਾਰੇ ਦੇ ਸਾਰੇ ਸਪਲਾਈ ਚੇਨ ਅਸੀਂ ਤੋੜ ਕੇ ਜਿਹੜਾ ਤਾਂ ਕਿ ਜਿਹੜੇ ਬੰਦੇ ਨਸ਼ਿਆਂ ਚ ਕਾਰੋਬਾਰ ਚ ਇਨਵੋਲਡ ਸੀਗੇ ਉਹ ਕਦੇ ਉੱਠੇ ਹੀ ਨਾ ਸਕਾ ਚ ਨਸ਼ਾ ਤਸਕਰਾਂ ਨੂੰ ਕੀ ਤੁਹਾਡੇ ਕੋਲ ਹੁਕਮ ਆ ਵੀ ਕਿਸ ਤਰ੍ਹਾਂ ਕੰਮ ਵੀ ਕਰ ਨਸ਼ਾ ਇਲਾਕਾ ਛੱਡਣ ਜਾਂ ਕਿਸ ਤਰ੍ਹਾਂ ਕਰ ਨਹੀਂ ਜੀ ਇਲਾਕਾ ਵੀ ਛੱਡ ਦੇਣ ਚਾਹੇ ਜੋ ਮਰਜ਼ੀ ਕਰ ਲੈਣ ਜੇ ਤੁਸੀਂ ਮਾੜੇ ਕੰਮ ਕੀਤੇ ਸੀਗੇ ਉਹਦੀ ਸਜ਼ਾ ਤੁਹਾਨੂੰ ਭੁਗਤ ਨਹੀਂ ਹੀ ਪੈਣੀ ਹੈ ਤੁਸੀਂ ਜਿਹੜੇ ਮਾੜੇ ਕੰਮ ਕਰਕੇ ਆਪਣੀਆਂ ਇਲੀਗਲ ਪ੍ਰੋਪਰਟੀਆਂ ਬਣਾਈਆਂ ਸੀਗੀਆਂ ਉਹ ਸਾਰੀਆਂ ਜਬਤ ਕੀਤੀਆਂ ਜਾਣਗੀਆਂ ਤੇ ਆਉਣ ਵਾਲੇ ਦਿਨਾਂ ਚ ਜੇ ਕੋਈ ਇਦਾਂ ਦੇ ਮਾਮਲਿਆਂ ਚ ਇਨਵੋਲਡ ਹੈਗਾ ਉਹਨੂੰ ਅਸੀਂ ਹਵਾਲਾ ਜਿਹੜੇ ਨਸ਼ਾ ਐਡਿਕਟਕ ਹੈ ਉਹਨਾਂ ਨੂੰ ਕੀ ਕੀ ਤੁਹਾਡੇ ਵੱਲੋਂ ਸਰਕਾਰ ਵੱਲੋਂ ਕੀਤਾ ਜਾ ਰਿਹਾ ਹੈ ਜੀ ਸਰਕਾਰ ਵੱਲੋਂ ਜੀ ਉਹਨਾਂ ਦੇ ਅਗੇਂਸਟ ਇੱਕ ਵਧੀਆ ਪ੍ਰੋਗਰਾਮ ਇਨੀਸ਼ੀਏਟਿਵ ਤਹਿਤ ਡੀ ਐਡਿਕਸ਼ਨ ਸੈਂਟਰਸ ਨੇ ਉਹਨਾਂ ਦੀ ਕਪੈਸਿਟੀ ਬਿਲਡਿੰਗ ਕੀਤੀ ਜਾ ਰਹੀ ਹੈ ਤੇ ਜਿਹੜੇ ਸਕਿੱਲ ਡਿਵੈਲਪਮੈਂਟ ਦੇ ਕੋਰਸਸ ਨੇ ਉਹ ਵੀ ਨਵੇਂ ਚੱਲੇ ਆ ਰਹੇ